ਉਹ ਕਹਤਾ ਕਰ ਲੈ ਜੇ ਬਚਣਾ ਤੇ ਨਹੀਂ ਨਹੀਂ ਜਨਾਬ 2 ਲੱਖ ਰੁਪਏ ਨਹੀਂ ਨੰਬਰ ਲੈ ਕੇ ਜੀ ਪੈਦਾ ਜਨਾਬ 2 ਲੱਖ ਰੁਪਏ ਦੇਣਾ ਕਿਥੋਂ ਇਹ ਦੱਸੋ ਗੱਲ ਕੋਈ ਨਹੀਂ ਦੇਣ ਦੇ ਕਰ ਹਾਂਜੀ ਪੰਜਾਬ ਸਰਕਾਰ ਬੇਸ਼ੱਕ ਪਰੇਸ਼ਟਾਚਾਰ ਅਤੇ ਰਿਸ਼ਵਤਖੋਰੀ ਨੂੰ ਖਤਮ ਕਰਨ ਦਾ ਦਾਵਾ ਕਰ ਰਹੀ ਹੈ ਅਤੇ ਵੱਡੇ ਵੱਡੇ ਬੋਰ ਲਗਾਏ ਜਾ ਰਹੇ ਹਨ ਕਿ ਰਿਸ਼ਵਤਖੋਰੀ ਦੀ ਪੂਰੀ ਤਰ੍ਹਾਂ ਨਾਲ ਖਲਪਾਈ ਜਾ ਰਹੀ ਹੈ ਪਰ ਇਹਨਾ ਸਾਰੇ ਦਾਅਵਿਆਂ ਦੀ ਵਿਦੇਸ਼ ਦੀ ਧਰਤੀ ਅਮਰੀਕਾ 'ਚ ਬੈਠੇ ਨੌਜਵਾਨ ਨੇ ਫੋਕ ਕੱਟ ਦਿੱਤੀ ਹੈ ਇਸ ਨੌਜਵਾਨ ਵੱਲੋਂ ਇੱਕ ਆਡੀਓ ਰਿਕਾਰਡਿੰਗ ਵਾਇਰਲ ਕੀਤੀ ਜਾ ਰਹੀ ਹੈ ਜਿਸ ਵਿੱਚ ਪੰਜਾਬ ਪੁਲਿਸ ਦਾ ਜਵਾਨ ਉਸ ਕੋਲ ਰਿਸ਼ਵਤ ਦੀ ਮੰਗ ਕਰ ਰਿਹਾ ਹੈ ਕੀ ਹੈ ਸਾਰਾ ਮਾਮਲਾ ਦੇਖੋ ਇਹ ਵੀਡੀਓ ਪੰਜਾਬ 24 ਚੈਨਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਆਡੀਓ ਪੁਲਿਸ ਮੁਲਾਜ਼ਮ ਅਤੇ ਸ਼ਿਕਾਇਤਕਰਤਾ ਦੀ ਆਪਸੀ ਗਲਵਾ ਦਾ ਸਬੂਤ ਹੈ ਹਾਂਜੀ ਮੈਂ ਕਰ ਤੇਰਾ ਵੀ ਘਾਟ ਉਹ ਨਾਲ ਹੀ ਪਰਚੇ ਲਗਾ ਰੱਖਾਂ ਤੇ ਨੂੰ ਵੀ ਪਰਚੇ ਦਾ ਜਨਾ ਮੇਰੀ ਗੱਲ ਸੁਣਾ ਮੈਂ ਮੇਰੇ ਨਾਲ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ 'ਚ ਰੱਖੋਗੇ ਮੈਨੂੰ ਇੱਦਾਂ ਕਿੱਦਾਂ ਰੱਖੋਗੇ ਹੈਗਾ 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 ਤੀਹ ਹੈਗਾ ਉਹ ਮੋਬਾਈਲ ਜਿਹੜਾ ਤੂੰ ਖੋਹ ਦਿੱਤਾ ਇਹਨੂੰ ਨੰਬਰ ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ ਕਿਹੜਾ ਹੀ ਨੰਬਰ ਤਰਾ ਲੈਣਾ ਲੈਣਾ ਗੱਲ ਕਰਨੀ ਕਿਹੜਾ ਨੰਬਰ ਗੰਦਾ ਬਈ ਉਹ ਵੀ ਵੇਚ ਦੇਣਾ ਤੈਨੂੰ ਨਹੀਂ ਨਹੀਂ ਜਨਾਬ ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਤਾਂ ਤੁਸੀਂ ਦੱਸੋ ਤੁਸੀਂ ਦੱਸੋ ਸੇਵਾ ਦੱਸ ਜਨਾ ਉਹ ਛੱਡੋ ਫੇਕੀ ਆ ਦੱਸੋ ਫੇਰ ਮੈਂ ਭੇਜਾਂ ਮੈਂ ਕਿਹਾ ਸਾਰੇ ਪ੍ਰੂਫ ਆ ਤੇਰੇ ਮੇਰੇ ਕੋਲ ਮੈਂ ਉਹੀ ਕਹਿੰਦਾ ਜਨਾ ਉਹ ਛੱਡੋ ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਦੱਸੋ ਫੇਰ ਗੱਲ ਖਤਮ ਕਰ ਮੈਂ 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 ਕਰਦਾ ਨਹੀਂ ਮੇਰੇ ਕੋਲ ਪ੍ਰੂਫ ਆ ਤੇਰੇ ਸਾਰੇ ਚਲ ਦੱਸੋ ਜਨਾ ਵੇ ਤੁਸੀਂ ਕੀ ਕਰਦੇ ਫੇਰ ਦੱਸੋ ਜਿੱਦਾਂ ਹੈਗੀ ਗੱਲ ਮੇਰੇ ਨਾਲ ਤਾਂ ਇਹਨੂੰ ਭੇਜੇਗਾ ਤੁਸੀਂ ਦੱਸੋ ਕਿਹਨੂੰ ਭੇਜਾਂ ਮੈਂ ਉਹਨੂੰ ਭੇਜ ਦੂੰਗਾ ਇਹਨੂੰ ਭੇਜੇ ਜਿਹਨੂੰ ਦੱਸਾਂ ਫੇਰ ਤੇ ਦੀਪੂ ਨੂੰ ਤਰੇਮਲੇ ਵਾਲੇ ਦੇ ਨਹੀਂ ਮੈਂ ਕਿਸੇ ਦੀ ਪੁਣੀ ਨਹੀਂ ਜਾਂਦਾ। ਉਹ ਦੱਕਾ ਮੇਰੇ ਕੋ ਸਾਰਾ ਖੋ ਗਿਆ। ਠੀਕ ਹੈ। ਹਾਂਜੀ। ਜਿੱਥੇ ਲੈਣ ਤੇ ਆਣਾ ਜੇ ਪਰਚੇ ਚ ਪਾਵਾਂਗਾ ਨਾ ਪਾਵਾਂ ਮੈਨੂੰ ਇਹ ਸਿੱਧੀ ਗੱਲ ਦੱਸ। ਹਾਂਜੀ। ਪਰਚੇ ਚ ਪਾਵਾਂਗਾ ਨਾ ਪਾਵਾਂ ਮੈਨੂੰ ਇਹ ਸਿੱਧੀ ਗੱਲ ਦੱਸ। ਪਰ ਤੇ ਜਨਾਬ ਰਹਿਣ ਤੋਂ ਪਰਚੇ ਚ ਕੀ ਪਾ ਕੇ ਮੈਨੂੰ ਦੱਸ ਦੱਸ। ਮੈਂ ਬੰਦਾ ਭੇਜ ਕੇ ਕੰਦਾ ਭੇਜਾਂ ਮੇਰੇ ਕੋਲ। ਪਰ ਤੇ ਸੁਣਨਾ ਹੋਣਾ ਚਾਹੀਦਾ। ਪਾ ਤੇ ਵਿਦਿਤਾ ਕਾਪੀਆਂ ਕਾਲੀਆਂ ਕਰਨੀਆਂ ਹੋਰ ਤੇ ਕੀ ਕਰੂੰਗੇ ਦੱਸੋ ਕਾਪੀਆਂ ਕਾਲੀਆਂ ਕਰਨੀਆਂ ਕਾਪੀਆਂ ਕਾਲੀਆਂ ਇਹ ਇੱਥੇ ਤੇ ਜਿਹੜਾ ਦੂਜਾ ਬੰਦਾ ਚ ਕਿਹਾ ਉਹ ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ ਇੱਥੇ ਰਹਿੰਦਾ ਜੀ ਓਕੇ ਮੈਨੂੰ ਕੋਈ ਜਣਾ ਅੰਟਰਟੇਨਮੈਂਟ ਨਹੀਂ ਚਾਹੀਦੀ ਠੀਕ ਹੈ ਜੀ ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਜੀ ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ ਹਾਂ ਜੀ ਹਾਂ ਜੀ ਜਨਾਬ ਤੁਹਾਡੀ ਗੱਲ ਸਹੀ ਹੈ ਤੋ ਦੁਹੀ ਦੁਹੀ ਹੈ ਗਿਆ ਸਾਰਾ ਕੁਝ ਕਰਨ ਵਾਲੇ ਤੁਸੀਂ ਦੱਸੋ ਕੀ ਕੀ ਕਹਾਂ ਮੁੰਡੇ ਨੂੰ ਦੱਸੋ ਦੀ ਮੁੰਡੇ ਨੂੰ ਭੇਜ ਦੇ ਮੈਂ ਗੱਲ ਕਰਦਾ ਫਿਰ ਨਾ ਗੱਲ ਕਰੂ ਮੁੰਡਾ ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ ਮੈਂ ਉਹਨੂੰ ਕਹਿ ਦੰਦਾ ਜੀ ਫਿਰ ਇੱਕ ਵਾਰੀ ਕੰਮ ਨੇ ਵੜ ਦੇਖ ਹੂੰ ਦੱਸ ਦੇ ਮੈਂ ਤੁਸੀਂ ਦੱਸ ਦਿਓ ਜਨਾਬ ਇਹ ਦੇਖ ਹਾਂ ਤੁਸੀਂ ਦੱਸੋ ਜੀ ਜੇ ਦਾ ਕਹਿੰਦੇ ਉਹਦਾ ਕਰ ਲਾਂਗੇ ਕੋਈ ਨਹੀਂ ਕੰਮ ਕੰਮ ਮੂਠਾ ਕਰਦੇ ਵੀ ਉਹ ਈਗਾ ਤੂੰ ਹੀ ਹੋਇਆ ਬਿੰਦਰ ਵੀ ਹੋਇਆ ਗੋਪੀਮਾਨ ਕੀ ਵਾਲਾ ਵੀ ਹੋਇਆ ਉਹ ਵੀ ਇੱਥੇ ਬੈਠਾ ਸਾਰੇ ਬੈਠੇ ਮੈਨੂੰ ਕੱਲੇ ਕੱਲੇ ਦੀ ਜਿੱਤੀ ਹੈ। ਹਾਂਜੀ ਠੀਕ ਹੈ। ਕੀ ਕਹਿਣਾ ਨਹੀਂ ਮੈਂ ਚਾਹੁੰਦਾ ਆ ਵੀ ਡੀਗਾ ਜੇ ਸਹੀ ਅੜੇਗਾ ਠੀਕ ਹੈ ਨਾ ਨਹੀਂ ਗੇ ਤਾਂ ਫੇਰ ਮੈਂ ਦੂਜੇ ਬੰਦੇ ਤੋਂ ਪੁੱਛਾਂ। ਤੁਸੀਂ ਦੱਸੋ ਕੀ ਕਹਿੰਦੇ ਫੇਰ ਮੈਂ ਉਦਾਂ ਕਰ ਲੈਂਦਾ ਜੀ ਦੱਸੋ। ਮੈਂ ਨਹੀਂ ਦੱਸਣਾ ਕੋ ਬੰਦਾ ਭੇਜ ਕਿਹੜਾ ਭੇਜਦਾ ਮੇਰੇ ਕੋਲ ਉਹਨੂੰ ਕਦ ਮੈਨੂੰ ਆਖਰ ਮਿਲਦਾ ਇੱਥੇ ਬੰਦਾ ਤੁਹਾਨੂੰ ਪਤਾ ਸਾਡਾ ਬਾਗ ਵੀ ਆ ਬੰਦਾ ਜਿਹੜਾ ਬੰਦਾ ਆਉਂਗਾ ਤੁਹਾਡਾ ਬਾਗ ਵੀ ਆ ਦੇਖੋ ਪਹਿਲਾਂ ਵੀ ਤੁਸੀਂ ਉਹਨੂੰ ਮਿਲੇ ਪਏ ਆ ਇਦਾਂ ਦੀ ਗੱਲ ਨਹੀਂ ਹੈਗੀ ਕੋਈ ਇਹ ਕਿਹੜਾ ਬੰਦਾ ਤੁਹਾਡਾ ਬਾਗ ਵੇ ਦੀਪਾਂ ਉਹ ਹੀ ਅੱਛਾ ਮੈਂ ਹੰਦੀ ਹੰਦੀ ਨਹੀਂ ਦੇ ਦੇ ਉਹਨੂੰ ਮੇਰੇ ਕੋਲ ਤੁਸੀਂ ਦੱਸੋ ਹੀ ਵੇ ਮੈਨੂੰ ਮੈਨੂੰ ਦੱਸੋਗੇ ਤਾਂ ਹੀ ਫੇਰ ਮੈਂ ਉਹਨੂੰ ਦੀਪੇਨ ਕਰੂੰਗਾ ਫੋਨ ਮੇਰੇ ਕੋਲ ਨੰਬਰ ਵੀ ਨਹੀਂ ਹੈਗਾ ਨੰਬਰ ਲਊਂਗਾ ਕਿਦੋਂ ਮੈਂ ਉਹਨੂੰ ਕਹੂੰਗਾ ਕਿ ਇੰਦਾਂ ਦਾ ਕਰਕੇ ਕਰ ਲਿਆ। ਨੰਬਰ ਭੇਜ ਦੇਣਾ ਤੈਨੂੰ। ਉਦੋਂ ਹੀ ਦੱਸੋ ਅਸੀਂ ਉਹਨੂੰ ਕੀ ਕਹਾਂ ਮੈਂ ਉਹ ਉਹ ਕਹਣਾ ਮੇਰੇ ਨਾਲ ਹੁਣ ਇਦਾਂ ਫਿਰ ਦੱਸੋ ਅਸੀਂ ਦੱਸੋਗੇ ਤਾਂ ਹੀ ਇਹ ਗੱਲ ਹੈ ਹੁਣ ਉਹਨੂੰ ਵੀ। ਉਹਨੂੰ ਭੇਜ ਉਹਨੂੰ ਦੱਸਣਾ ਕਿ ਆਫਿਸ 'ਚ ਮੈਂ ਗੱਲ ਕਰ ਲੈਂਦਾ। ਉਹ ਜਨਾਬ ਵੀ ਉਹ ਹੀ ਫੇ ਉਹੀ ਤਾਂ ਗੱਲ ਹੈ ਫੇ ਉਹਨੂੰ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ ਦੱਸੋ ਜੀ। ਮੈਂ ਉਹਨਾਂ ਦੱਸ ਦੂੰਗਾ। ਉਹ ਨਹੀਂ ਤੂੰ ਹੀ ਇਦਾਂ ਹੀ ਦੱਸੋ ਕੀ ਕਹਿੰਦੇ ਫੇ ਮੈਂ ਉਹਨੂੰ ਕਹਿ ਦਉਂਦਾ। ਮੈਂ ਕੇ ਨਾ ਨੂੰ ਦੱਸ ਦੂੰਗਾ ਤੇਰੋਂ ਤੁਹਾਡੀ ਮਰਜ਼ੀ ਆ ਫਿਰ ਉਹ ਉਹ ਜਨਾਬ ਨਹੀਂ ਅੱਧਾ ਇੰਨੀ ਇੰਨੀ ਗੱਲਬਾਤ ਖੁੱਲੀ ਨਹੀਂ ਹੈਗੀ ਮੈਂ ਤਾਂ ਕਹਿੰਦਾ ਵੇ ਮੈਂ ਕਹੜਾ ਕਦੀ ਉਹ ਦੀਪੇ ਨਾਲ ਕਹਿੰਦਾ ਵੇ ਦੀਪ ਮਨੀਸ਼ ਨਾਲ ਖੁੱਲੀ ਹੈ ਇਹਨਾਂ ਗੱਲਬਾਤ ਮਨੀਸ਼ ਗੜਾ ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ ਮਨੀਸ਼ ਨਾ ਮਨੀਸ਼ ਨਾਲ ਮੇਰਾ ਕੋਈ ਰਿਸ਼ਤਾ ਨਹੀਂ ਗਸਨਾਮ ਨਾ ਮੇਰਾ ਮੂੰਖ ਖਲਾ ਜਨਾਬ ਮੇਰੀ ਗੱਲ ਸੁਣੋ ਇਹ ਤੁਹਾਡੇ ਬੱਚਿਆਂ ਵਰਗੇ ਮੈਂ ਇਹ ਨਹੀਂ ਕਰਨਾ ਬੱਚਿਆਂ ਵਰਗੇ ਤੇ ਮੈਂ ਆਇਆ ਟਿਕਾਣੇ ਐਸਐਚ ਨੂੰ ਵੀ ਦੇਣਾ ਪੈਣਾ ਕਿਉਂਕਿ ਮੈਂ ਤੇਰਾ ਨਾਮ ਵੀ ਪਿਛਾ ਸਕਦਾ ਹਾਂ ਇੱਕ ਜਿਹੜਾ ਯੂਨ ਨਾਲ ਉਹਨੂੰ ਥੋੜਾ ਬੋਧ ਦੇਣਾ ਪੈਣਾ ਤੂੰ ਕਪੜਾ ਭੇਜ ਦੇ ਬਾਕੀ ਉਹ ਪੈਸੇ ਭੇਜ ਦੇ ਕੋਈ ਨਹੀਂ ਕਿੰਨੇ ਦੀ ਦੋ ਨਹੀਂ ਨਹੀਂ ਜਨਾਬ ਇਦਾਂ ਨਾ ਕਰੋ ਭਰਾਵਾ ਮਰ ਜਲਾਂ ਮੈਂ ਕਿਉਂ ਮੈਂ ਕੰਮ ਸਾਰੇ ਸ਼ਹਿਰ ਤੇ ਤੇਰਾ ਚੱਲਣ ਗਿਆ ਮੈਂ ਤਾਂ ਕੰਮ ਕਰਦਾ ਨਹੀਂ ਭਰਾਵਾ ਦੱਸੋ ਹੀ ਕਰ ਤੇ ਫੇਰ ਮੈਂ ਬੰਦਾ ਹੋਰ ਭਾੜ ਲੈਣਾ ਅੱਜ ਹੀ ਮੈਂ ਦੋ ਪਰਚੇ ਹੀ ਦਊਂਗਾ ਜਨਾਬ ਮੇਰੀ ਗੱਲ ਸੁਣ ਨਜਾਇਜ਼ ਤੁਸੀਂ ਦੋਗੇ ਫੇਰ ਤਾਂ ਗੱਲ ਵੱਖਰੀ ਆ ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਨਜਾਇਜ਼ ਫਿਰ ਜਿੰਨੇ ਭਾਵੇਂ ਪਿਆਵਾਂ ਜੀ ਦੇ ਦੋ ਨਜਾਇਜ਼ ਨੀ ਨਾ ਨਜਾਇਜ਼ ਨਹੀਂ ਨਜਾਇਜ਼ ਨਹੀਂ ਜੈਜ ਹੋਊ ਜੈਜ ਹੋਊਗਾ ਫੇਰ ਤੁਸੀਂ ਤੁਸੀਂ ਜੋ ਮਰਜ਼ੀ ਕਰੋ ਜੈਜ ਹੋਊਗਾ ਜੈਜ ਹੋਊਗੀ ਜੋ ਕਹਿਤਾ ਕਰ ਲੈ ਜੇ ਬਚਣਾ ਤੇ ਨਹੀਂ ਨਹੀਂ ਜਨਾਬ 2 ਲੱਖ ਰੁਪਏ ਨੇ ਨੰਬਰ ਲੱਗਦੀ ਪੈਦਾ ਜਨਾਬ 2 ਲੱਖ ਰੁਪਏ ਦੇਣਾ ਕਿੱਥੋਂ ਇਹ ਦੱਸੋ ਕੋਈ ਨਹੀਂ ਲੈਣ ਦੇ ਫਿਰ ਹਾਂਜੀ ਰੈਂਦੇ ਫਿਰਾਂਦੇ ਕੋਈ ਨਹੀਂ ਥੋੜੇ ਘੱਟ ਕਰ ਲਓ ਘੱਟ ਮੈਂ ਉਹਨੂੰ ਕਹਿ ਦਉਂਦਾ ਕਿ ਬਸ ਉਹ ਤੁਸੀਂ ਆਪ ਦੱਸੋ ਵੀ ਨਹੀਂ ਇਦਾਂ ਨਾ ਕਰੋ 2 ਲੱਖ ਰੁਪਏ ਆਕਾਸ ਰੈਂਦੇ ਫਿਰ ਆ ਦੋ ਅਮਰੀਕਾ ਵਿੱਚ ਰਹਿ ਰਿਹਾ ਹਾਂ ਇਹ ਦੋ ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਕੋਲੋਂ ਮੇਰੇ ਤੇ ਕਈ ਇਨਜਾਇਰ ਪਰਚੇ ਪਏ ਗਏ ਅੱਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਇੱਕ ਮੁਲਾਜ਼ਮ ਜਿਸ ਦਾ ਨਾਮ ਅਮਰਜੀਤ ਹੈ ਜੋ ਕਿ ਪੋਰਹਿਰਾ ਚੌਂਕੀ ਵਿੱਚ ਤਨਾਤ ਹੈ ਉਸ ਦੇ ਵੱਲੋਂ ਮੇਰੇ ਕੋਲ 2 ਲੱਖ ਦੀ ਮੰਗ ਕੀਤੀ ਗਈ ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ ਤੇ ਨਜਾਇਜ਼ ਝੂਠੇ ਪਰਚੇ ਪਾਵਾਂਗਾ ਅਤੇ ਤੇਰਾ ਘਾਟਵਾਵਾਂਗਾ ਅਜਾ ਫਿਰ ਤੇਰੇ ਘਰ ਦੇ ਤੇ ਨਜਾਇਜ਼ ਪਰਚਾ ਪਾਵਾਂਗਾ ਮੈਂ ਉਸ ਦੀ ਮੰਗ ਪੂਰੀ ਨਹੀਂ ਕੀਤੀ ਤੇ ਉਸ ਦੇ ਵੱਲੋਂ ਹੀ ਕੱਲ ਇੱਕ ਪ੍ਰੀ ਪ੍ਰਾਇਮ ਨੂੰ ਛੜੇੰਤਰ ਰਚਿਆ ਗਿਆ ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਾਰਾ ਅਫਸਰ ਝੂਠ ਹੈ ਉਸਨੇ ਉਸਦੀ ਮਾਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ ਉਸ ਦੇ ਵਿੱਚ ਵੀ ਏਐਸਆਈ ਉਹੀ ਹੈ ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਕਈ ਮਲਾਜ਼ਮ ਇਦਾਂ ਦੇ ਵੀ ਹੁੰਦੇ ਹਨ ਜੋ ਸਾਡੇ ਤੇ ਅਤੇ ਸਾਡੇ ਘਰ ਦੇ ਅਤੇ ਝੂਠੇ ਪਾਸੇ ਬੰਦਦੇ ਹਾਂ ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗਾਂ ਹੀ ਮੰਗ ਕਰਦਾ ਹਾਂ ਕਿ ਉਸ ਨੂੰ ਬੰਦੀ ਜ਼ਬੰਦੀ ਕਾਰਵਾਈ ਕੀਤੀ ਇੱਕ ਤੁਹਾਡੇ ਐਸਆਈ ਅਮਰਜੀਤ ਦੀ ਲਗਾਤਾਰ ਆਡੀਓ ਦੀ ਮੋਬਾਈਲ ਤੋਂ ਬਣੀ ਵੀਡੀਓ ਜਿਹੜੀ ਆ ਉਹ ਦੋਰੀਆ ਵੀ ਉਹ ਕਿਸੇ ਵਿਦੇਸ਼ ਚ ਬੈਠੇ ਮੁੰਡੇ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕਰਦਾ ਪਿਆ ਤੇ ਨਾਲ ਹੀ ਇਹ ਕਹਿ ਰਿਹਾ ਵੀ ਹਾਲੇ ਕੀ ਆਪਾਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਪਰ ਉਹ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਜੇ ਤੂੰ ਪੈਸੇ ਨਹੀਂ ਦੇਉਂਗਾ ਤਾਂ ਤੈਨੂੰ ਹੀ ਤੇਰੇ ਪਰਿਵਾਰ ਨੂੰ ਅਲਗ-ਅਲਗ ਕਿਸੇ ਕਿਸੇ ਸਾਮ। ਸਰੋਤੇ ਬਾਰੇ ਫਿਲਹਾਲ ਕੀ ਜਾਣਕਾਰੀ ਹੈ ਔਰ ਕੀ ਐਕਸ਼ਨ ਪੁਲਿਸ ਵੱਲੋਂ ਲਿਆ ਹੈ? ਮੈਂ ਇਹ ਜਦੋਂ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲੈ ਨਜ਼ਰ ਕਰ ਦਿੱਤਾ ਹੈ ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਤ ਕਰਕੇ ਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏ ਸਰ ਉਹ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਮੇਰੇ ਤੋਂ ਪੈਸੇ ਮੰਗਦਾ ਸੀ ਉਹ ਉਹਦੇ ਬਲੋ ਇਹ ਵੀ આરોਪ ਲਗਾਇਆ ਜਾ ਰਿਹਾ ਵੀ ਜੀ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਛੁੱਟੇਮ ਕਰਨ ਨੂੰ ਜੁਸਾਤਾ ਕਿਉਂਕਿ ਮੈਂ ਇਹਨੂੰ ਐਸੇ ਨਹੀਂ ਦੇ ਸਕਿਆ ਠੀਕ ਹੈ। ਪਰ ਇਹਦੇ ਵੱਲੋਂ ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈ ਨਹੀਂ ਦਊਗਾ ਤਾਂ ਤੈਨੂੰ ਹੋਰ ਵੀ ਕਿਸੇ ਜਵਾਵਾਂਗੇ। ਬਿਲਕੁਲ ਸਰ ਇਹਦੇ ਬਾਰੇ ਮੈਂ ਪੂਰੀ ਡਿਟੇਲ ਚ ਵੈਰੀਫਾਈ ਕਰਾਂ। ਹਾਲ ਦੀ ਘੜੀ ਇਹਨੂੰ ਮੈਂ ਨਜ਼ਰ ਕਰ ਦਿੱਤਾ ਹੈ।